ਉਹ ਵੀ ਇਸ ਪਾਰਟੀ ਦੇ ਬੜਾ ਬੜਾ ਜੱਕਸਾ ਤੁਹਾਡੀ ਪਾਰਟੀ ਉਹ ਕਹਿੰਦੇ ਨੇ ਕਿ ਅਸਲ ਅਕਾਲੀ ਅਸੀਂ ਆ ਤੇ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਨੇ ਹੋ ਅਕਾਲੀ ਦਲ ਉਹ ਤਾਂ ਕਾਲੀ ਗਾਉਂ ਦੇ ਲੈ ਕੇ ਨਹੀਂ ਆ ਆ ਕਾਲੀ ਦਲ ਦਾ ਬੇੜਾ ਕਰ ਉਹਨਾਂ ਨੇ ਕੀਤਾ ਜੀ ਨਹੀਂ ਤੇ ਇਹ ਕਾਲੀ ਦਲ ਨਾਮ ਮਰਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਜਿਗਵਾਈ ਕਰਦੇ ਜਿਹੜੀਆਂ ਗੱਲਾਂ ਉਹਨਾਂ ਨੇ ਕੰਫੈਸ ਕੀਤੀਆਂ ਐ ਕਿ ਉਹ ਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਉਹ ਸ਼ਖਸ ਸੇਤੀ ਗੱਲ ਕਰਨੀ ਬਾਈ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੇ ਫੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਉਮੀਦਵਾਰ ਦਾ ਉਹਦਾ ਬਦਲ ਪੜਨਾ ਚਾਹ ਰਿਹਾ ਕੀ ਕਹਣਾ ਚਾਹੋ ਵਾਡੀ ਵਾਡੀ ਬੋਲੀਆ ਮਾਰੋ ਅੱਜ ਅਸੀਂ ਤਨ ਤਨ ਸਹਿਬ ਸ੍ਰੀ ਦੋਹਰ ਗੁਰੂ ਪਾਸ਼ਾ ਮੇਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨਾ ਦਸਿਆ ਆਈ ਸੀ ਅਸੀਂ ਜੋ ਵੀ ਕਾਰਜ ਕਰਦੇ ਆ ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਆ ਗੁਰਦਾਸ ਕਰਨੇ ਜੋ ਕੀ ਵਰਥਾ ਹੋਏ ਉਸੋ ਗੁਰਪੇ ਅਰਦਾਸ ਕਰ ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਤਾਰੇ ਸਾਡੇ ਡੀਲਰਸ਼ਿਪ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜਿਹੇ ਹਾਲਾਤ ਚ ਪਹੁੰਚ ਚੁੱਕਾ ਵਾ ਪੰਥ ਪੰਜਾਬ ਇਹਨੂੰ ਅਸੀਂ ਫੇਰ ਦੁਬਾਰਾ ਮੁਰ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ ਪੱਤਰ ਜੋ ਸਾਡੇ ਗੁਰੂਆਂ ਪੀਰਾਂ ਦੇ ਸਦਾ ਦਾ ਨਾਲ ਮੇਲ ਖਾਂਦਾ ਉਸ ਦੇ ਪੰਜਾਬ ਦੀ ਅਸੀਂ ਸਿਰਜਣਾ ਪੰਥ ਦੀ ਸਿਰਜਣਾ ਕਰ ਸਕੀ ਇਹ ਪਾਰਟੀ ਦੇ ਕੀ ਰੂਪ ਰਖ ਦੇਖ ਰਹਿਣ ਵਾਲੀ ਆ ਜਿਹਨਾਂ ਪੱਤਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮਹਿੰਮ ਹੋਇਆ ਕਿੱਦਾਂ ਹੋਗੀ మే ఆజ్ ఆజ్ ਅਸੀਂ ਇਸ ਤੋਂ ਬਾਅਦ ਮੀਟਿੰਗ ਕਰ ਰਹੇ ਆ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ ਪਹਿਲਾਂ ਤੇ ਅਸੀਂ 5-5 ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਜੋ ਜਲਾ ਪ੍ਰਧਾਨ ਹੈ ਜਾਂ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਦੇ ਬਬੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੜੀ ਹੈ ਕਿ ਖਾਲੜਾ ਪਰਿਵਾਰ ਔਰ ਅਦਵਾਨ ਪਰਿਵਾਰ ਨੂੰ ਇਗਨੋਰ ਕੀਤਾ ਗਿਆ ਹੈ ਮੀਟਿੰਗ ਆਨਰ ਕਮੇਟੀ ਨਹੀਂ ਲਿਟਾ ਲਈ ਨਹੀਂ ਨਹੀਂ ਟਾਈਮ ਆਏਗਾ ਸਾਰਿਆਂ ਨੂੰ ਸਾਰੇ ਸਾਰੇ ਸਾਡੇ ਨਾਲ ਹੈ ਖਾਲੜਾ ਬੀਬੀ ਜੀ ਬਾਹਰ ਸੀਗੇ ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਵੀ ਆਫਰ ਕੀਤਾ ਕਿ ਤੁਸੀਂ ਅਗਵਾਈ ਕਰੋ ਉਹ ਕਹਿੰਦੇ ਆ ਜੇ ਤੁਸੀਂ ਥੋੜਾ ਮੈਂ ਜੇ ਆ ਨਹੀਂ ਸਕਦੀ ਤਿੰਨ ਚਾਰ ਮਹੀਨੇ ਮੇਰਾ ਜ਼ਰੂਰੀ ਕੰਮ ਉੱਥੇ ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਇੱਕ ਹੋ ਗਿਆ ਸੀ ਉਹਨਾਂ ਨੇ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ ਉਹ ਨਾਲ ਨਹੀਂ ਤੁਹਾਡੇ ਨਾਲ ਹੈ ਜੀ ਨਾਲ ਚੱਲਦਾ ਜੇ ਕੋਈ ਨਾਰਾਜ਼ ਕਰਦੇ ਨਹੀਂ ਜੀ ਨਹੀਂ ਮੈਂ ਮੈਂ ਕਦੇ ਨਾਲ ਚੱਲਦਾ ਸੀ ਮੈਂ ਨਾਲ ਘਟਾਰਦਾ ਨਹੀਂ ਜੀ ਨਹੀਂ ਕੋਈ ਨਾਰਾਜ਼ ਕੀ ਦੀ ਜਾਨ ਨਾਰਾਜ਼ ਚ ਕਹਿੰਦੇ ਆ ਮੈਂ ਨਾਰਾਜ਼ ਤਾਂ ਪਾਰਟੀ ਰੋਡ ਅੱਗੇ ਬਤਾਇਆ ਜੀ ਬਹੁਤ ਮਹਾਰਾਜ ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਅਸ਼ੀਰਵਾਦ ਲੈਣਾ ਜ਼ਰੂਰੀ ਹੈ ਅਸੀਂ ਉਹਰੇ ਅਸ਼ੀਰਵਾਦ ਲੈਣ ਆਏ ਹਾਂ ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ ਤੁਹਾਡੇ ਨਾਲ ਕੁਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ ਅੱਜ ਉਹ ਵੀ ਗੈਰ ਆ ਜੰਦੇ ਭਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ ਕੋਈ ਗੱਲ ਨਹੀਂ ਐ ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ ਕੋਈ ਐਸੀ ਗੱਲ ਨਹੀਂ ਆ ਵੀ ਇਹ ਨਹੀਂ ਆਇਆ ਤਾਂ ਨਰਾਜ਼ ਐ ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਪੌਦੇ ਦੇ ਨਹੀਂ ਸਕਦੇ ਹਲੇ ਤਾਂ ਕਮੇਟੀਆਂ ਬਣਾਈਆਂ ਮੈਂਬਰ ਬਣਨਗੇ ਫਿਰ ਸਾਰੇ ਮਤਲਬ ਹਾਂ ਅੱਛਾ ਤਕਵੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ ਉਹ ਕਿਸੇ ਟਾਈਮ ਸੀਗੇ ਪਰ ਹੋਣ ਨਹੀਂ ਹੋਣ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਉਹ ਤੇ ਅਕਾਲ ਤਖਤ ਸਭ ਤੇ ਅਸੀਂ ਤੇ ਨਖ ਮਸਕਰ ਹੋ ਕੇ ਤੁਆ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਆਂ ਤੇ ਉਹਨਾਂ ਤੇ ਅਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਿਹਾ ਮੰਨ ਰਿਹਾ ਅਕਾਲੀ ਦਲ ਨੂੰ ਤੇ ਉਹਨਾਂ ਨੇ ਖਾਲੀ ਦਲ ਦਾ ਬੇੜਾ ਘਰ ਕੋ ਉਹਨਾਂ ਨੇ ਕੀਤਾ ਜੀ ਉਹਨਾਂ ਨੇ ਅਕਾਲੀ ਦਲ ਨਹੀਂ ਤੇ ਇਹ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੀ ਗਵਾਹੀ ਕਰਦੇ ਤਾਂ ਬਾਈ ਜੀ ਤੁਸੀਂ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਐ ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਨੇ ਉਹ ਅਕਾਲੀ ਦਲ ਉਹ ਤਾਂ ਕਾਲੀ ਕੌਣ ਦੇ ਲੈ ਕੇ ਨਹੀਂ ਐ ਹੂੰ ਜਿਹੜੀਆਂ ਗੱਲਾਂ ਉਹਨਾਂ ਨੇ ਕੰਫੈਸ ਕੀਤੀਆਂ ਐ ਕਿ ਉਹ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਉਹ ਸ਼ਖਸ ਹੂੰ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਐ ਕਿ ਫਕਰੇ ਕੌਮ ਨੂੰ ਉਹਦੇ ਤੇ ਬੁਰ ਬਚਾਰ ਕੀਤਾ ਜਾਵੇ ਭਾਈ ਜੀ ਐਮੀ ਐ ਬਾਰ ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ ਪਹਿਲਾਂ ਤਾਂ ਉਹ ਕਨਫੈਸ ਕਰ ਗਏ ਉਪਰੋਂ ਜਥੇਦਾਰ ਸਾਹਿਬ ਨੇ ਫਕਰੀ ਕੌਮ ਲੈ ਲਿਆ ਤੇ ਪੱਲੇ ਕੀ ਰਹਿ ਗਿਆ ਕੋਲ ਕੀ ਰਹਿ ਗਿਆ ਉਹਨਾਂ ਦੇ ਸੱਤ ਮੈਂਬਰੀ ਕਮੇਟੀ ਦੀ ਚੱਲ ਗਈ ਬਾਈ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੇ ਉਹ ਸੁਖਵੀਰ ਬਾਦਲ ਦੇ ਉਹਦੇ ਬੰਦੇ ਆ ਜਿਹੜੇ ਥੱਲੇ ਵਰਕਰ ਹੈ ਨਾ ਤਾਂ ਸੁਖਵੀਰ ਦਾ ਉਹ ਨਾ ਬਿਨਾ ਸਰਦਾ ਨਾ ਉਹ ਨਾ ਬਿਨਾ ਉਹਨਾਂ ਦਾ ਸੁਖਵੀਰ ਬਿਨਾ ਸਰਦਾ ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰ ਲੋ ਸੁਖਵੀਰ ਨੂੰ ਹੀ ਕਰਨਗੇ ਅਸਲ ਕੰਮ ਤਾਂ ਇਹ ਸੀ ਵੀ ਜਿਹੜੀਆਂ 7 ਮੈਂਬਰੀ ਕਮੇਟੀ ਲਾਈ ਹੈ ਇਹ ਕਿਸੇ ਨੂੰ ਥਾਪ ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਵੀ ਬਹੁਤ ਚੈਲੰਜ ਮਿਲਣਗੇ ਸਾਨੂੰ ਜੀ ਕੋਈ ਨਹੀਂ ਜੇ ਕਰਾਂਗੇ ਜੀ ਸਾਹਮਣਾ ਕੋਈ ਉਹ ਤਾਂ ਮਿਲਣਾ ਹੀ ਹੈ ਜੀ ਪਹਿਲੇ ਮਿਲਦੇ ਆ 40 ਗੱਲ ਤੇ ਐਸੋਲੇ ਐਚਜੀਪੀਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਕਹਿੰਦੇ ਅਕਾਲੀ ਦਲ ਨੂੰ 오ਰੀਜਨਲ ਬਹੁਤ ਬਲ ਮਿਲ ਕੁਝ ਨਹੀਂ ਮਿਲਣਾ ਜੀ ਤੁਹਾਡੇ ਸਾਹਮਣੇ ਹੀ ਆ ਚਾਰ ਚਾਰ ਕੋਰੇ ਇਲੈਕਸ਼ਨ ਹੋਏ ਆ ਚਾਰ ਸੀਟਾਂ ਤੇ ਜੇ ਇੱਕ ਮਿੰਟ ਉਹ ਜੋ ਸ਼ੋਮਨੀ ਪਾਲੇ ਦਾ ਸਥਿਤੀ ਬਣੀ ਹੈ ਸਾਡੀ ਪ੍ਰਾਇਓਰਟੀ ਚਰੀਆ ਬੜੀ ਇੰਪੋਰਟੈਂਟ ਨੇ ਕਿਉਂਕਿ ਹਰ ਜੱਥੇਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ ਸਾਡੀ ਪਹਿਲਾ ਤਰਜੀਹ ਜਿਹੜੀ ਹੈ ਜੱਥੇਬੰਦੀ ਢਾਂਚਾ ਬਣਦੀ ਹੈ ਜੱਥੇਬੰਦੀ ਢਾਂਚਾ ਜਿਵੇਂ ਭਾਈ ਸਾਹਿਬ ਖਾਲਸਾ ਜੀ ਨੇ ਕਿਹਾ ਕਿ ਜਥੇਬੰਦੀ ਪਹਿਲਾਂ ਬਣਦੀ ਹੈ ਉਸ ਤੋਂ ਬਾਅਦ ਨਾਮਿਨੇਟ ਕਰਦੀ ਹੈ ਸਾਡੀ ਜਿਹੜੀ ਪਾਰਟੀ ਹੈ ਏਥੋਂ ਪਰ ਜਾਏਗੀ ਇਸ ਕਰਕੇ ਦਸੰਬਰ ਜਿਹੜਾ ਅਪ੍ਰੈਲ ਦਾ ਜਿਹੜਾ ਦੰਦਮਾ ਸਾਹਿਬ ਦਾ ਕੱਠ ਰੱਖਿਆ ਦ ਡੈਲੀਗੇਟਸ ਜਾ ਉਦੋਂ ਤਾਂ ਕਈ ਪਰਸੀ ਕਰੇਗੀ ਡੈਲੀਗੇਟ ਬਣੇਗੀ ਡੈਲੀਗੇਟ ਹੋਸ ਬੜੇਗੀ ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਉਹਦਾ ਜਿਹੜਾ ਖਲਾ ਖਲਾ ਬਣਿਆ ਪੰਥਕ ਝੰਡਾ ਪੰਜਾਬ ਝੰਡਾ ਜੋ ਕੁਝ ਪੰਜਾਬ ਦੇ ਵਿਚਾਰੀ ਹੈ ਉਹਦਾ ਜਿਹੜਾ ਖਲਾ ਬਣਿਆ ਹੋਇਆ ਹੈ ਖਲਾ ਨੂੰ ਅਸੀਂ ਭੰਨ ਜਾ ਰਹੇ ਹਾਂ ਔਰ ਗੁਰੂ ਕਿਰਪਾ ਦੇ ਨਾਲ ਸਾਰਾ ਜੋ ਅਸੀਂ ਇੱਥੇ ਦਾਸ ਕੀਤੀ ਹੈ ਉਸ ਵਾਸਤੇ ਗੁਰੂ ਮਾਰਾ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਕੋਲ ਜਾਵਾਂਗੇ ਜਿਹੜੀ ਅਕਾਲੀ ਦਲ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ ਅਸੀਂ ਲੋਕਾਂ ਕੋਲ ਜਾਵਾਂਗੇ ਜਿੱਥੇ ਬੰਦੀ ਸਾਡੀ ਜਥੇਬੰਦਕ ਪਟੜਾ ਹੈ ਔਰ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਇੱਕ ਬੜੀ ਵੱਡੀ ਭਾਰਤ ਹਿੰਦੁਸਤਾਨ ਦੀ ਕ੍ਰਾਂਤੀ ਪੰਜਾਬ ਦੀ ਕ੍ਰਾਂਤੀ ਬਣੇਗੀ ਔਰ ਇਸ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਜੋ ਪਰ ਜਾ ਰਿਹਾ ਹੈ ਸਪੇਸ ਉਹਦੇ ਵਾਸਤੇ ਬੜੀ ਵੱਡੀ ਗੱਲ ਹੈ ਹੋਰ ਗੱਲ ਜਿਹੜੀ ਗੱਲ ਹੈ ਬਾਕੀ ਤਾਂ ਆਉਣ ਵਾਲੀ ਗੱਲਾਂ ਨੇ ਕੋਈ ਪੈਸੇ ਦਾ ਘਤਰ ਅਗਲਾ ਉੱਤਾਰ ਰਿਹਾ ਕਿਸਨ ਅਕ ਉਤਾਰ ਰਿਹਾ ਇਹ ਗੱਲਾਂ ਐਸਲੇ ਬਜ਼ੂਲ ਨੇ ਸੋ ਮੈਂ ਸਮਝਦਾ ਕਿ ਇਹ ਜੋ ਦੁਜੀਆ ਜਥੇਬੰਦੀਆਂ ਨੇ ਉਹਨਾਂ ਦਾ ਜਥੇਬੰਦਕ ਟਾਂਚਾ ਨਹੀਂ ਹੈਗਾ ਸਾਡਾ ਜਥੇਬੰਦਕ ਟਾਂਚਾ ਸਾਡਾ ਤਰਜੀਹ ਹੈ ਕਿ ਜਥੇਬੰਦਕ ਸਾਡਾ ਏਜੰਡਾ ਬਣੇਗਾ ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਹੈ ਆਰਗੇਨਾਈਜੇਸ਼ਨ ਬਣੇਗੀ ਤਾਂ ਸੋ ਜਾ ਕੇ ਅਸੀਂ ਬਹੁਤ ਵੱਡਾ ਸਾਡਾ ਬਹੁਤ ਜੋ ਤਾਕਤ ਮਿਲੇਗੀ ਜੋ ਗੁਰੂ ਘਰੂ ਕਿਰਪਾ ਕਰਦਾ ਨਾ ਸੰਗਤ ਕੋਲ ਜਾਣਾ ਹੈ ਸੰਗਤ ਕੋਲ ਜਾਣਾ ਹੈ ਸਾਡਾ ਸਿੰਘ ਸਾਹਿਬ ਦੇ ਨਾਲ ਸਾਰਾ ਹੈ ਕਿਨ ਵੱਲ ਜੋ ਕੁਝ ਥੱਕ ਕਲਦਾਲੀ ਹੋਇਆ ਹੈ ਅਕਾਲੀ ਦਲ ਨੇ ਜੋ ਸਾਥ ਮੈ ਅਮਰੀਕਾ ਕਮੇਟੀ ਜਾਂ ਹੋਰ ਸਾਰਾ ਕਾਲ ਦੇ ਪਿੱਛੇ ਦੇ ਦੀ ਅਕਾਲ ਤੱਕ ਸਰ ਤੋਂ ਔਰ ਜੋ ਸਾਡੀ ਸੰਗਤ ਜਿਹੜੀ ਸਾਡੇ ਜਿਹੜੀ ਸਾਡੀ ਸਪੌਂਸਰਡ ਹੋਈ ਜੀ ਅਨੁਗੁਰ ਕਰ ਕਰੇਗਾ ਕਿ ਤੋ ਹੋਣੀ ਹੈ ਤੇ ਕਿੱਥੇ ਹੋਇਆ ਕਰੇਗੀ ਕਿ ਪਾਰਟੀ ਜਿਹੜਾ ਆਪਣਾ ਦਾਤ ਦਾ ਰਾਜ ਦੇਖੋ ਜੀ ਸਾਡਾ ਇੱਕ ਚੰਡੀਗੜ੍ਹ ਦਸਤਰ ਹੋਵੇਗਾ ਜੀ ਇੱਕ ਅੰਮਰਸਰ ਹੋਵੇਗਾ ਜੀ ਅਸੀਂ ਆਈਟੀ ਸੈੱਲ ਬਣਾਗੇ ਸਾਰਾ ਹੋਰ ਜਿੱਥੇ ਬਣੇ ਸਾਰਾ ਬਣੇਗਾ ਤਾਂ ਕਿ ਜਿਹੜੀ ਸਾਰੀ ਹੋਵੇਗੀ ਔਰ ਬਾਕੀ ਜਿਹੜੀ ਸਾਰੇ ਮਾਰਚ ਸ਼ੁਰੂ ਕਰਨ ਜਾ ਰਹੀ ਹੈ ਪੰਜਾਬ ਦੇ ਵਿੱਚ ਜਿਹੜੀ ਮਾਰਚ ਹੋਣੀ ਕਰੇਗੀ ਮਾਲਵਾ ਦੁਆਬਾ ਔਰ ਮਾਝੇ ਦੇ ਵਿੱਚ ਤੇ ਉਹ ਦਾਰਾ ਭ ਨਾਲ ਪਰਚੀ ਕਮੇਟੀ ਜਾਏਗੀ ਤੇ ਨਾਲ ਮਾਰਚ ਹੋਏਗਾ ਲੋਕਾਂ ਦਾ ਸੰਪਰਕ ਰਹਾ ਉਹ ਸਾਡਾ ਬੜਾ ਜ਼ਰੂਰੀ ਹੈ ਤਾਂ ਮੈਂ ਸਮਝਦਾ ਕਾਲ ਆਉਣ ਵਾਲੇ ਸਮਝਦਾ ਬੜੀ ਵੱਡੀ ਪਾਰਟੀ ਨਹੀਂ ਅਜੇ ਕੋਈ ਨਹੀਂ ਜੀ ਉਹਨਾਂ ਦਾ ਆਪਣਾ ਆਪਣਾ ਏਜੰਡਾ ਹੈਗਾ ਉਸਦਾ ਉਹਦਾ ਪਰ ਜਿੰਨਾ ਜਿੰਨਾ ਏਜੰਡਾ ਹੈਗਾ ਸਾਰਾ ਕਰ ਰਹੇ ਨੇ ਉਹਨੇ ਦੂਜੇ ਸਾਥ ਸਾੜ ਕੇ ਅਸੀਂ ਤਾਂ ਜਿਹੜੀ ਸਾਰੀ ਚੈਲੰਜ ਜਿਹੜਾ ਹੈ ਸਾਡਾ ਉਹ ਕਾਲੀਦਾਲ ਬਾਦਲ ਨੂੰ ਹੈ ਉਸ ਤੇ ਸਾਰੀ ਸਪੇਸ ਅਸੀਂ ਲੈਵਾ ਸਾਰੀਆਂ ਕਾਇਆਂ ਨੂੰ ਸਟੈਬਲਿਸ਼ ਕਰਾ ਰਹੇ ਹਾਂ ਸ਼ਹਿਰ ਨੂੰ ਸ਼ਹਿਰ ਦੇ ਲੋਕਾਂ ਨੂੰ ਦੇ ਰਏ ਅਨਸਾਰ ਜਿਹੜੇ ਸ਼ਹਿਰ ਚ ਚੰਗਾ ਕੰਮ ਕਰ ਸਕਦੇ ਹੋਣਗੇ ਉਹਨਾਂ ਲੋਕਾਂ ਨੂੰ ਅਸੀਂ ਕਿੱਦਾਂ ਹਾਂ ਹਾਂ ਜੀ ਹਾਂ ਜੀ ਸਾਰਿਆਂ ਨੇ ਹਿੰਦੂਵਾਦੀ ਸੈਕੂਲਰ ਪਾਰਟੀ ਆ ਜੀ ਸੈਕੂਲਰ ਪਾਰਟੀ ਮੁਸਲਮਾਨਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਅਸੀਂ ਅਹੁਦੇ ਦਵਾਂਗੇ ਜੀ ਤਾਂ ਹੁਣ ਐਟਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ ਕਿ ਤੁਸੀਂ ਕੋਈ politcal ਪਾਰਟੀ ਦਾ ਹਿੱਤਾ ਹੋਣੀ ਹੋਣੀ ਤੁਸੀਂ ਖੁਦ politcal ਹੋ ਗਏ ਹੋ ਨਹੀਂ ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਟਾਈਮ ਲੰਘ ਚੁੱਕਾ ਹੈ